ਤੇ ਨਾਲੇ ਹੁਣ ਕਰੰਟ ਅਫੇਅਰ ਬਾਰੇ ਦੱਸੋ।
ਕਰੰਟ ਅਫੇਅਰ ਤਾਂ ਮੇਰੇ ਸਭ ਤੋਂ ਬੈਸਟ ਸੀਗਾ ਟੌਪਿਕ ਉਹ। ਮੈਂ ਨਾ ਉਦੋਂ ਲਗਾਉਂਦੀ ਹੁੰਦੀ ਸੀ ਜਦੋਂ ਮਤਲਬ ਕਿ ਪੜ੍ਹਾਈ ਤੋਂ ਮਨ ਥੋੜਾ ਮੂਡ ਆਫ ਹੋ ਗਿਆ ਕਿ ਨਹੀਂ ਹੁਣ ਪੜ੍ਹਨ ਨਹੀਂ ਹੋ ਰਿਹਾ, ਉਦੋਂ ਫਿਰ ਮੈਂ ਤੁਹਾਡੀ ਕਲਾਸ ਸ਼ੁਰੂ ਕਰ ਦਿੰਦੀ ਸੀ। ਉਦੋਂ ਉਹਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਆਉਂਦਾ ਸੀਗਾ, ਫਿਰ ਦੁਬਾਰਾ ਤੋਂ ਜਦੋਂ ਇੰਟਰਸਟ ਆ ਗਿਆ ਫਿਰ ਤਾਂ ਪੜ੍ਹਨਾ ਸਟਾਰਟ ਕਰ ਦਿੰਦੀ ਸੀ।
ਅੱਛਾ, ਕਿੰਨੇ ਸਮੇਂ ਦੇ ਕਰੰਟ ਅਫੇਅਰ ਪੜ੍ਹੇ ਸੀਗੇ ਤੁਸੀਂ?
ਮੈਂ ਜਦੋਂ ਤੋਂ ਸ਼ੁਰੂ ਕਰਿਆ 1.5 ਸਾਲ ਤੋਂ ਕਰੰਟ ਅਫੇਅਰ ਡੇਲੀ ਲਗਾਉਂਦੀ ਸੀ, ਡੇਲੀ।
ਡੇਲੀ, ਅੱਛਾ, ਰੈਗੂਲਰ ਲਗਾ ਰਹੇ ਹੋ ਕਲਾਸ, ਨੋਟਸ ਬਣਾਏ ਨੇ?
ਹਾਂਜੀ, ਰੈਗੂਲਰ ਕਲਾਸਿਸ ਲਗਾਈ ਸੀ, ਰੈਗੂਲਰ ਰਿਵੀਜ਼ਨ ਕਰਦੀ ਸੀਗੀ, ਔਰ ਜਿਵੇਂ ਵੀਕਐਂਡ ਤੇ ਤੁਸੀਂ ਟੈਸਟ ਲੈਂਦੇ ਸੀ ਉਹ ਵੀ ਸਾਰੇ ਦਿੰਦੀ ਸੀਗੀ।
ਅੱਛਾ, ਟੈਸਟ ਦਿੱਤੇ ਨੇ?
ਹਾਂਜੀ, ਟੈਸਟ ਵੀ ਦਿੱਤੇ ਨੇ।
ਬਲਕਿ
ਹਰ ਹਰ ਸੰਡੇ ਮੈਂ ਕਰੰਟ ਅਫੇਅਰ ਦੀ ਪੂਰਾ, ਮਤਲਬ ਕਿ ਇੱਕ ਹਫਤੇ 'ਚ ਜਿੰਨਾ ਵੀ ਤੁਸੀਂ ਕਰੰਟ ਅਫੇਅਰ ਪੜਾਇਆ ਸਾਰੀ ਉਹਦੀ ਰਿਵੀਜ਼ਨ ਕਰਦੀ ਸੀ ਹਰ ਸੰਡੇ। ਤੁਹਾਡਾ ਟੈਸਟ ਜੋ ਸੀ ਸੈਟਰਡੇ ਨੂੰ ਮੋਸਟਲੀ ਜਾਂ ਫਿਰ ਹਨਾ ਹੋ ਜਾਂਦਾ ਹੁੰਦਾ ਸੀ, ਤਾਂ ਸੰਡੇ ਨੂੰ ਸਾਰੇ ਦੀ ਇੱਕ ਵਾਰ ਫਿਰ ਤੋਂ ਰਿਵੀਜ਼ਨ ਕਰਦੀ ਸੀ। ਹਾਂਜੀ, ਦੋਨੋਂ ਲਈਆਂ ਸੀ, ਸੁਰਮਾ 4 ਵੀ, ਸੁਰਮਾ 5 ਵੀ। ਇੱਕ ਤੁਹਾਡੀ ਮੰਥਲੀ ਆਈ ਸੀ, ਉਹ ਵੀ ਲਈ ਸੀਗੀ।
ਚਲੋ ਹੁਣ ਅਗਲੀ, ਅਰੇ ਵਾਹ, ਬਟ ਹੁਣ ਖੁਸ਼ੀ ਵਾਲੀ ਗੱਲ ਹੈ, ਇਹਨਾਂ ਨੂੰ 6 ਨਹੀਂ ਲੈਣੀ ਪਊਗੀ।
ਹਾਂਜੀ।